ਬਈ ਭਾਰਤਮਾਲੇ ਰੋੜ ਤੇ ਪੰਜ ਸੌ ਰੁਪਇਆ ਲੈਂਦਾ ਬਈ ਲੰਘਣ ਦਾ, ਨਹੀਂ ਜੇ ਸੀ ਬੀ ਲਾ ਲੈਂਦੇ ਆ ਵਿਚਾਲੇ। ਰੋਡ ਚੱਲੀ ਜਾਂਦਾ ਬਾਈ ਸੰਤਲਪੁਰ ਤੱਕ, ਇਹ ਆਪਦੀ ਮਰਜ਼ੀ ਨਾਲ ਕਰਦਾ ਲੋਕਲ ਬੰਦੇ। ਆਹ ਦੇਖ ਲਓ ਬਾਈ, ਪੰਜ ਪੰਜ ਸੌ ਰੁਪਇਆ ਚੋਦੇ ਦੱਲੇ। ਦੇਖ ਲਓ ਬਾਈ, ਉਹ ਬੈਠੇ ਹੈਗੇ ਜਿਹੜੇ, ਉਹ ਲੈਂਦੇ ਆ ਪੰਜ ਪੰਜ ਸੌ ਰੁਪਇਆ।
ਤੇ ਖੜੇ ਇੱਥੇ ਗੱਡੀ ਵੀ ਨਹੀਂ ਮੁੜਦੀ।
ਹਾਂ, ਜੇ ਸੀ ਬੀ ਲਾਈ ਖੜਿਆ, ਗੱਡੀ ਵੀ ਨਹੀਂ ਮੁੜਦੀ ਇੱਥੋਂ। ਆਹ ਦੇਖ ਲੈ ਬਾਈ, ਧੱਕੇ ਨਾਲ ਛੋਟੀਆਂ ਗੱਡੀਆਂ ਲੰਘਾਉਣ ਦੇ ਮਾਰੇ ਪੰਜ ਪੰਜ ਸੌ ਰੁਪਇਆ ਲੈਂਦੇ ਆ ਬਾਈ ਇਹ।
ਛੋਟੀਆਂ
ਬੰਦੇ ਲੋਕਲ ਆ, ਆਪਦੀ ਮਰਜ਼ੀ ਨਹੀਂ ਰਾਹ ਬੰਦ ਕਰ ਦਿੰਦੇ ਲੈ ਯਾਰ, ਹਨਾ? ਆਪਦੀ ਮਰਜ਼ੀ ਨਾਲ ਹੀ ਰਾਹ ਬੰਦ ਕਰ ਦਿੰਦੇ ਆ। ਆ ਆ ਕਾਰਾਂ ਵੀ ਲੰਘਾਈ ਜਾਂਦੇ ਹੋ, ਕਾਰਾਂ ਵਾਲਿਆਂ ਤੋਂ ਲਾਓ ਨਾ ਪੈਸੇ।
ਦੱਸਾਂ ਤੁਹਾਨੂੰ ਲੋਕਲ ਆ।
ਹਾਂ, ਕਰਨ ਬੰਦ ਸਾਰਾ ਕੁਝ। ਆਹ ਦੇਖ ਲਓ ਬਾਈ, ਪੰਜ ਸੌ ਰੁਪਿਆ।
ਬੰਦ ਕਰ ਦੇ ਮੋਬਾਈਲ ਨਾਲ। ਇਹ ਗਾੜੀ।
ਆਹ ਦੇਖ ਲਓ ਬਾਈ, ਜੇ ਸੀ ਬੀ ਲਾਈ ਖੜਿਆ, ਆਹ ਖੜਿਆ ਜੇ ਸੀ ਬੀ।
ਬਸ ਕਾਹਨੂੰ ਲਾਉਣਾ ਬਹੁਤ ਸਾਹਮਣੇ।